ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ preposizioni semplici। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ start. Il libro è sul tavolo. ਕਿਤਾਬ ਮੇਜ਼ ਤੇ ਹੈ। Parlo con Maria. ਮੈਂ ਮਾਰੀਆ ਨਾਲ ਗੱਲ ਕਰਦਾ ਹਾਂ। Vado a scuola. ਮੈਂ ਸਕੂਲ ਜਾਂਦਾ ਹਾਂ। ਹੁਣ sul, con ਤੇ a ਇਹ ਕੀ ਨੇ? ਇਹਨਾਂ ਨੂੰ ਕਹਿੰਦੇ ਆ preposizioni, prepositions। ਇਹ ਸੈਂਟੈਂਸ ਨੂੰ ਮਤਲਬ ਜੋੜਦੀਆਂ ਨੇ ਆਪਸ ਦੇ ਵਿੱਚ, ਉਹ ਚੀਜ਼ ਨੂੰ ਅਸੀਂ ਕਹਿੰਦੇ ਆ preposizione। In italiano abbiamo due tipi di preposizioni, preposizioni semplici e preposizioni articolate. In questo video vediamo le preposizioni semplici. ਇਟਾਲੀਅਨ ਵਿੱਚ ਦੋ ਟਾਈਪ ਦੀਆਂ ਪ੍ਰਪੋਜੀਸ਼ਨਸ ਨੇ, ਇੱਕ ਹੈਗੀਆਂ ਨੇ ਸਿੰਪਲ, ਇੱਕ ਹੈਗੀਆਂ ਨੇ ਵਿਦ ਆਰਟੀਕਲਸ। ਅੱਜ ਦੀ ਵੀਡੀਓ ਵਿੱਚ ਅਸੀਂ ਦੇਖਾਂਗੇ ਸਿੰਪਲ ਪ੍ਰਪੋਜੀਸ਼ਨਸ। ਸਭ ਤੋਂ ਪਹਿਲਾਂ ਅਸੀਂ ਪੜ੍ਹਦੇ ਹਾਂ ਇਹਦੀ definition. La preposizione è una parte del discorso che collega un sostantivo, un pronome o una frase a un'altra parola in una frase, indicando relazioni di tempo, luogo, modo e causa. ਕਹਿਣ ਦਾ ਭਾਵ ਹੈ, ਜਿਹੜੀ ਪ੍ਰਪੋਜੀਸ਼ਨ ਹੈ ਉਹ ਵਾਕ ਦਾ ਉਹ ਹਿੱਸਾ ਹੁੰਦੀ ਆ ਜਿਹਦੇ ਵਿੱਚ ਕਿਸੇ ਨਾਮ ਜਾਂ ਪੜਨਾਮ ਜਾਂ ਵਾਕ ਨੂੰ ਕਿਸੇ ਹੋਰ ਸ਼ਬਦ ਨਾਲ ਜੋੜਨ ਲਈ ਇਹ ਵਰਤੀ ਜਾਂਦੀ ਆ, ਜਿਵੇਂ ਕਿ ਟਾਈਮ, ਜਗ੍ਹਾ ਅਤੇ ਢੰਗ, ਤਰੀ ਤੌਰ ਤਰੀਕਾ ਜਾਂ ਕਿਸੇ ਚੀਜ਼ ਦੇ ਕਾਰਨ ਨੂੰ ਦੇ ਸੰਬੰਧਾਂ ਨੂੰ ਦਰਸਾਉਂਦਾ ਹੈ। ਕਹਿਣ ਦਾ ਭਾਵ ਸਮਾਂ, ਸਥਾਨ ਅਤੇ ਢੰਗ ਦੇ ਅਤੇ ਕਾਰਨ ਦੱਸਦਾ ਇਹ, ਠੀਕ ਹੈ। ਉਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਯੂਜ਼ ਕਰਦੇ ਹਾਂ। Ecco la lista। ਇਹ ਲਿਸਟ ਆ preposizioni semplici ਦੀ, ਸਿੰਪਲ prepositions ਦੀ: di, a, da, in, tra, fra, con, su, per। ਪਹਿਲੀ preposizione ਹੈਗੀ ਹੈ ਜੀ di। ਇਹ ਇੰਗਲਿਸ਼ ਦੇ ਆਫ ਦੇ ਬਰਾਬਰ ਮੰਨੀ ਜਾਂਦੀ ਹੈ। ਜਿਵੇਂ ਅਸੀਂ ਇੰਗਲਿਸ਼ ਦੇ ਵਿੱਚ ਆਫ ਦੀ ਵਰਤੋਂ ਕਰਦੇ ਹਾਂ, ਇਟਾਲੀਅਨ ਦੇ ਵਿੱਚ ਦੀ ਦੀ ਕੀਤੀ ਜਾਂਦੀ ਆ। ਭਾਵ ਦੇ, ਦੀ ਜਾਂ ਦਾ ਕਹਿਣ ਵਾਸਤੇ ਅਸੀਂ ਦੀ ਦੀ ਵਰਤੋਂ ਕਰ ਸਕਦੇ ਹਾਂ। Questa preposizione si riferisce al possesso। ਮਤਲਬ ਜਦੋਂ ਕਿਸੇ ਚੀਜ਼ ਉੱਤੇ ਅਸੀਂ ਆਪਣਾ ਅਧਿਕਾਰ ਸਿੱਧ ਕਰਨਾ ਚਾਹੁੰਦੇ ਹਾਂ, ਉਦੋਂ ਅਸੀਂ ਦੀ ਦੀ ਵਰਤੋਂ ਕਰ ਸਕਦੇ ਹਾਂ। ਆਜੋ ਇਹਦੀ ਐਗਜ਼ਾਮਪਲਸ ਦੇਖ ਲੈਂਦੇ ਹਾਂ। Ad esempio, la casa di Marco è grande। Marco ਦਾ ਘਰ ਕੀ ਆ? ਵੱਡਾ ਆ। ਹੁਣ ਜਿਹੜਾ ਕਾਜ਼ਾ ਕਾਜ਼ਾ ਤੇ ਅਧਿਕਾਰ ਸਿੱਧ ਹੋ ਰਿਹਾ ਮਾਰਕੋ ਦਾ, ਅਸੀਂ ਅਧਿਕਾਰ ਸਿੱਧ ਕਰਨ ਲਈ ਦੀ ਵਰਤ ਸਕਦੇ ਹਾਂ।
ਠੀਕ ਹੈ ਜੀ। ਦੂਜੀ ਐਗਜ਼ਾਮਪਲ ਦੇਖੋ, La macchina di Noor è rosa, ਨੂਰ ਦੀ ਕਾਰ ਲਾਲ ਹੈ। La borsa di Maria è sul tavolo, Maria ਦਾ ਬੈਗ ਮੇਜ਼ ਤੇ ਹੈ। ਮਤਲਬ ਦਾ, ਦੇ, ਦੀ ਵਾਸਤੇ ਅਸੀਂ ਦੀ ਯੂਜ਼ ਕਰ ਸਕਦੇ ਹਾਂ। Attenzione, ਕੁਝ ਕੁ ਐਕਸੈਪਸ਼ਨਸ ਵੀ ਹੈਗੀਆਂ ਨੇ ਦੀ ਦੀਆਂ, ਜਿੱਦਾਂ ਕਿ inoltre usiamo la preposizione di nella domanda di dove sei, ਤੁਸੀਂ ਕਿੱਥੇ ਤੋਂ ਹੋ ਜਾਂ ਤੁਸੀਂ ਕਿੱਥੇ ਦੇ ਹੋ, ਤਾਂ ਤੁਹਾਨੂੰ ਆਨਸਰ ਮਿਲ ਸਕਦਾ ਹੈ sono di Milano, ਮੈਂ ਮਿਲਾਨ ਤੋਂ ਹਾਂ। ਕਹਿਣ ਦਾ ਭਾਵ ਕਦੇ-ਕਦੇ ਦੀ ਦੀ ਵਰਤੋਂ ਫਰੋਮ, ਇੰਗਲਿਸ਼ ਦੇ ਫਰੋਮ ਦੀ ਤਰ੍ਹਾਂ ਵੀ ਕੀਤੀ ਜਾਂਦੀ ਹੈ, ਜਿੱਦਾਂ ਕਿ ਅਸੀਂ ਕਹਿੰਦੇ ਹਾਂ where are you from, I am from Milan. ਠੀਕ ਹੈ ਜੀ। ਜੇ ਤੁਸੀਂ ਦੀ ਦੀ ਹੋਰ ਵੀ ਡਿਟੇਲ ਦੇ ਵਿੱਚ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਾਂ ਇੱਕ ਸੀਰੀਜ਼ ਬਣਾਵਾਂਗੇ preposizione ਦੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੈਕਿੰਡ ਪ੍ਰਪੋਜੀਸ਼ਨ ਹੈਗੀ ਹੈ ਜੀ a। ਆ ਇੰਗਲਿਸ਼ ਦੇ ਇਨ ਅਤੇ ਟੂ ਦੇ ਬਰਾਬਰ ਕੰਮ ਕਰਦੀ ਹੈ ਇਟਾਲੀਅਨ ਦੇ ਵਿੱਚ। ਕਹਿਣ ਦਾ ਭਾਵ ਵਿੱਚ ਤੇ ਨੂੰ ਕਹਿਣ ਦੇ ਲਈ ਅਸੀਂ ਆ ਯੂਜ਼ ਕਰ ਸਕਦੇ ਹਾਂ ਇਟਾਲੀਅਨ ਦੇ ਵਿੱਚ। Indica direzione o luogo, ਇਹ ਜਾਂ ਤਾਂ ਕੋਈ ਆਪਾਂ ਨੂੰ ਡਾਇਰੈਕਸ਼ਨ ਦੱਸਦੀ ਹੈ, ਦਿਸ਼ਾ, ਜਾਂ ਫਿਰ ਆਪਣੇ ਜਗ੍ਹਾ ਨੂੰ ਦਰਸਾਉਂਦਾ ਏ a। Ad esempio, sono a casa, ਮੈਂ ਘਰ ਵਿੱਚ ਹਾਂ ਜਾਂ ਮੈਂ ਘਰ ਹਾਂ। Sono a Milano, ਮੈਂ ਮਿਲਾਨ ਵਿੱਚ ਹਾਂ। ਮਤਲਬ ਵਿੱਚ ਕਹਿਣ ਦੇ ਵਾਸਤੇ ਅਸੀਂ ਆ ਯੂਜ਼ ਕਰ ਸਕਦੇ ਹਾਂ। ਤੇ ਆ ਨੂੰ ਅਸੀਂ ਕਦੋਂ ਕਦੋਂ ਯੂਜ਼ ਕਰ ਸਕਦੇ ਹਾਂ, ਜੇ ਤੁਸੀਂ ਡਿਟੇਲ 'ਚ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਨਾ। ਕੱਲੀ ਕੱਲੀ ਪ੍ਰਪੋਜੀਸ਼ਨ ਨੂੰ ਹੋਰ ਵੀ ਡਿਟੇਲ ਵਿੱਚ ਮੈਂ ਸਮਝਾ ਦੇਵਾਂਗੀ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Vado a Milano, ਮੈਂ ਮਿਲਾਨ ਨੂੰ ਜਾ ਰਿਹਾ ਹਾਂ। ਹੁਣ ਇੱਥੇ ਆ ਦਾ ਮੀਨਿੰਗ ਨਿਕਲ ਰਿਹਾ ਨੂੰ, ਕਹਿਣ ਦਾ ਭਾਵ ਵਿੱਚ ਅਤੇ ਨੂੰ ਕਹਿਣ ਲਈ ਅਸੀਂ ਆ ਯੂਜ਼ ਕਰ ਸਕਦੇ ਹਾਂ। Vado a scuola, ਮੈਂ ਸਕੂਲ ਨੂੰ ਜਾਂਦਾ ਹਾਂ। Dai il libro a Marco, ਕਿਤਾਬ ਮਾਰਕੋ ਨੂੰ ਦੇ ਦਿਓ। ਇੱਥੇ ਆ ਐਜ਼ ਆ ਨੂੰ ਯੂਜ਼ ਕੀਤਾ ਆ। ਮਤਲਬ ਦੋ ਤਰੀਕੇ ਨਾਲ ਅਸੀਂ ਆ ਨੂੰ ਇਟਾਲੀਅਨ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਵਿੱਚ ਕਹਿਣ ਲਈ ਤੇ ਨੂੰ ਕਹਿਣ ਦੇ ਲਈ। ਨੈਕਸਟ ਦੇਖੋ ਜੀ ਇਨ। ਇਨ ਦਾ ਮਤਲਬ ਹੈ ਵਿੱਚ ਤੇ ਨੂੰ ਕਹਿਣ ਲਈ ਅਸੀਂ ਇਨ ਨੂੰ ਵੀ ਯੂਜ਼ ਕਰ ਸਕਦੇ ਹਾਂ। ਇਨ ਕੀ ਸ਼ੋ ਕਰਦਾ ਸਾਨੂੰ? Indica posizione dentro un luogo, ਇੱਕ ਜਗ੍ਹਾ ਦੇ ਅੰਦਰ ਜੋ ਸਥਿਤੀ ਹੈ, ਜੋ ਪੋਜੀਸ਼ਨ ਹੈ, ਉਹ ਚੀਜ਼ ਨੂੰ ਇਹ ਦਰਸਾਉਂਦਾ ਹੈ। ਆਜੋ ਜੀ ਐਗਜ਼ਾਮਪਲ ਦੇਖ ਲੈਂਦੇ ਹਾਂ। Ad esempio, sono in macchina, ਮੈਂ ਕਾਰ ਵਿੱਚ ਹਾਂ। Lui è in banca, ਉਹ ਬੈਂਕ ਵਿੱਚ ਹੈ। ਕਹਿਣ ਦਾ ਭਾਵ ਅਸੀਂ ਕਿਸੇ ਜਗ੍ਹਾ ਦੇ ਅੰਦਰ ਆ, ਉਦੋਂ ਤੁਸੀਂ ਇਨ ਯੂਜ਼ ਕਰ ਸਕਦੇ ਹੋ।
A e in sono molto simili nell'uso, bisogna solo memorizzare con quali nomi usare a e con quali usare in। ਕਹਿਣ ਦਾ ਭਾਵ ਹੈ ਕਿ ਏ, ਆ ਏ ਜਿਹੜੀ ਤੇ ਇਨ ਪ੍ਰੈਪੋਜੀਸ਼ਨ ਹੈ, ਇਟਾਲੀਅਨ ਦੇ ਵਿੱਚ ਇਹਦੀ ਵਰਤੋਂ ਬਹੁਤ ਜ਼ਿਆਦਾ ਸੇਮ ਆ। ਕਿਸ ਨਾਲ ਅਸੀਂ ਆ ਲਗਾਉਣਾ, ਕਿਸ ਨਾਲ ਅਸੀਂ ਇਨ ਲਗਾਉਣਾ, ਇਹ ਤੁਹਾਨੂੰ ਯਾਦ ਰੱਖਣ ਦੀ ਲੋੜ ਹੈ ਕਿ ਕੀ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਆ ਲੱਗੇਗਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਇਨ ਲੱਗੇਗਾ। ਜੇ ਤੁਸੀਂ ਇਸ 'ਤੇ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਨਾ, ਆਪਾਂ ਆਉਣ ਵਾਲੇ ਦਿਨਾਂ ਵਿੱਚ ਵੀਡੀਓ ਲੈ ਕੇ ਆਵਾਂਗੇ। ਨੈਕਸਟ ਹੈਗਾ ਜੀ ਦਾ। ਦਾ ਦੀ ਵਰਤੋਂ ਤੁਸੀਂ ਇੰਗਲਿਸ਼ ਦੇ ਫਰੋਮ ਅਤੇ ਟੂ ਦੇ ਵਾਂਗ ਕਰ ਸਕਦੇ ਹੋ। ਕਹਿਣ ਦਾ ਭਾਵ ਪੰਜਾਬੀ 'ਚ ਜੇ ਤੁਸੀਂ ਕਹਿਣਾ ਚਾਹੁੰਦੇ ਹੋ ਤੋਂ ਜਾਂ ਵੱਲ, ਤੁਸੀਂ ਦਾ ਯੂਜ਼ ਕਰ ਸਕਦੇ ਹੋ। Indica origine, ਇਹ ਓਰੀਜਨ ਨੂੰ ਸ਼ੋ ਕਰਦਾ ਆ। O provenienza, ਮਤਲਬ ਤੁਸੀਂ ਓਰੀਜਨਲ, ਮਤਲਬ ਕਿੱਥੋਂ, ਮੂਲ ਤੌਰ 'ਤੇ ਤੁਸੀਂ ਕਿੱਥੋਂ ਜਾਂ ਕਿੱਥੋਂ ਆਏ ਹੋ ਜਾਂ ਕਿੱਥੇ ਨੂੰ ਚੱਲੇ ਹੋ, ਉਹ ਚੀਜ਼ ਨੂੰ ਇਹ ਸ਼ੋ ਕਰਦਾ ਆ। Per esempio, vengo da Roma, ਮੈਂ ਰੋਮ ਤੋਂ ਆਇਆ ਹਾਂ। Vado da Paolo, ਮੈਂ ਪਾਓਲੋ ਵੱਲ ਚੱਲਿਆ। Studio da un'ora, ਮੈਂ ਇੱਕ ਘੰਟੇ ਤੋਂ ਪੜ੍ਹ ਰਿਹਾ ਹਾਂ ਜਾਂ ਅਧਿਐਨ ਕਰ ਰਿਹਾ ਹਾਂ। ਕਹਿਣ ਦਾ ਭਾਵ ਤੋਂ, ਤੋਂ ਜਾਂ ਵੱਲ ਕਹਿਣ ਦੇ ਲਈ ਤੁਸੀਂ ਦਾ ਦੀ ਵਰਤੋਂ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਫਰਾ ਤੇ ਤਰਾ, ਇਹਨਾਂ ਦਾ ਮੀਨਿੰਗ ਹੁੰਦਾ, ਜੇ ਤੁਸੀਂ ਇੰਗਲਿਸ਼ ਦੇ ਵਿੱਚ ਜਿਵੇਂ ਬਿਟਵੀਨ ਦੀ ਗੱਲ ਕਰਦੇ ਹੋ, ਇਨ ਦੀ ਗੱਲ ਕਰਦੇ ਹੋ, ਇਟਾਲੀਅਨ ਦੇ ਵਿੱਚ ਵਿਚਕਾਰ ਤੇ ਵਿੱਚ ਕਹਿਣ ਦੇ ਲਈ ਤੁਸੀਂ ਫਰਾ ਤੇ ਤਰਾ ਯੂਜ਼ ਕਰ ਸਕਦੇ ਹੋ। ਇਹਨਾਂ ਦੋਨਾਂ ਦਾ ਮੀਨਿੰਗ ਨਿਕਲਦਾ ਬਿਟਵੀਨ ਔਰ ਅਮੰਗ। ਠੀਕ ਹੈ ਜੀ। Si possono usare in modo intercambiabile। ਇਹਨਾਂ ਨੂੰ ਤੁਸੀਂ ਬਦਲ ਬਦਲ ਕੇ ਵਰਤ ਸਕਦੇ ਹੋ, ਚਾਹੇ ਤਰਾ ਵਰਤੋ ਚਾਹੇ ਫਰਾ ਵਰਤੋ, ਮੀਨਿੰਗ ਇਹਨਾਂ ਦਾ ਸੇਮ ਆ। Si preferisce, ਮੈਂ ਪਰ ਪ੍ਰੈਫ ਪ੍ਰੈਫਰ ਕਰਾਂਗੀ ਕਿ ਤਰਾ ਤੁਸੀਂ ਉਦੋਂ ਯੂਜ਼ ਕਰੋ ਜਦੋਂ ਜਿਹੜਾ nome ਆ ਉਹ ਸਟਾਰਟ ਹੁੰਦਾ ਹੋਵੇ consonante ਦੇ ਨਾਲ, ਠੀਕ ਹੈ। Per esempio, tra i miei amici ci sono molti artisti। ਮੇਰੇ ਦੋਸਤਾਂ ਦੇ ਵਿੱਚੋਂ ਬਹੁਤ ਸਾਰੇ ਦੋਸਤ ਨੇ ਜਿਹੜੇ ਉਹ ਆਰਟਿਸਟ ਹਨ। Fra quando è seguito da parole che iniziano con una vocale। Fra ਤੁਸੀਂ ਉਦੋਂ ਯੂਜ਼ ਕਰ ਸਕਦੇ ਹੋ ਜਦੋਂ ਕੋਈ nome ਆ ਜਾਂ parola ਉਹ ਸਟਾਰਟ ਹੁੰਦਾ ਹੋਵੇ vocale ਦੇ ਨਾਲ, ਵੋਵਲ ਦੇ ਨਾਲ। Per esempio, fra un'ora ci vediamo। ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਮਿਲਦੇ ਹਾਂ। Ad esempio, il bar è tra la biblioteca e la farmacia। Bar library ਅਤੇ ਫਾਰਮਾਸੀ ਦੇ ਵਿਚਕਾਰ ਹੈ। Tra due mesi vado a Parigi। ਮੈਂ ਦੋ ਮਹੀਨਿਆਂ ਵਿੱਚ ਪੈਰਿਸ ਜਾ ਰਿਹਾ ਹਾਂ। ਮਤਲਬ tra ਤੇ fra ਤੁਸੀਂ ਦੋਨੇ ਹੀ ਯੂਜ਼ ਕਰ ਸਕਦੇ ਹੋ। ਦੋਨਾਂ ਦਾ ਮੀਨਿੰਗ ਕੀ ਆ? ਵਿਚਕਾਰ ਜਾਂ ਵਿੱਚ ਵਿੱਚ ਜਾਂ ਵਿੱਚ।
ਨੈਕਸਟ ਹੈਗੀ ਹੈ ਜੀ con। Con ਦਾ ਮਤਲਬ ਹੁੰਦਾ ਵਿਦ ਜਾਂ ਨਾਲ। ਇਹ ਕੀ ਸ਼ੋ ਕਰਦੀ ਆ? Indica compagnia o strumento। ਜਾਂ ਤਾਂ ਇਹ ਮਤਲਬ ਸਾਡੀ ਕੰਪਨੀ ਨੂੰ ਸ਼ੋ ਕਰਦੀ ਆ ਜਾਂ ਜਿਹਦੇ ਦੁਆਰਾ ਅਸੀਂ ਕੋਈ ਕੰਮ ਕਰ ਰਹੇ ਹਾਂ ਉਸ ਸਾਧਨ ਨੂੰ ਦਰਸਾਉਂਦੀ ਹੈ। ਤੁਸੀਂ ਐਗਜ਼ਾਮਪਲ ਦੇਖੋ, ਐਗਜ਼ਾਮਪਲ ਥਰੂ ਜ਼ਿਆਦਾ ਕਲੈਰਿਟੀ ਹੋ ਜਾਏਗੀ। Ad esempio, io mangio con la forchetta। ਮੈਂ ਕਾਂਟੇ ਨਾਲ ਖਾਂਦਾ ਹਾਂ। ਮਤਲਬ ਫਰਕੇਤਾ ਇੱਕ ਸਾਧਨ ਹੈ ਜਿਹਦੇ ਥਰੂ ਮੈਂ ਖਾ ਰਿਹਾ ਹਾਂ, ਜਿਹਦੇ ਨਾਲ ਮੈਂ ਖਾ ਰਿਹਾ ਹਾਂ। Scrivo con una penna। ਮੈਂ ਪੈਨ ਨਾਲ ਲਿਖਦਾ ਹਾਂ। ਮਤਲਬ ਨਾਲ ਕਹਿਣ ਦੇ ਲਈ ਤੁਸੀਂ con use ਕਰ ਸਕਦੇ ਹੋ। Su, su ਦਾ ਮੀਨਿੰਗ ਹੁੰਦਾ ਜਿਵੇਂ ਕਿ ਇੰਗਲਿਸ਼ ਦੇ ਵਿੱਚ ਅਸੀਂ ਔਨ ਕਹਿੰਦੇ ਹਾਂ, ਅਪੋਨ ਕਹਿੰਦੇ ਹਾਂ ਅਤੇ ਅਬਾਊਟ ਕਹਿੰਦੇ ਹਾਂ। ਕਹਿਣ ਦਾ ਭਾਵ ਤੇ, ਉੱਪਰ, ਉੱਪਰ ਕਹਿਣ ਲਈ ਜਾਂ ਤੇ ਕਹਿਣ ਲਈ ਜਾਂ ਬਾਰੇ ਕਹਿਣ ਦੇ ਵਾਸਤੇ ਅਸੀਂ su use ਕਰ ਸਕਦੇ ਹਾਂ। ਇਹ ਕੀ ਦਰਸਾਉਂਦਾ, ਕੀ ਦੱਸਦਾ ਹੈ? Posizione, position ਦੱਸਦਾ ਹੈ। Si usa per indicare qualcosa sopra un'altra cosa। ਕਿਸੇ ਚੀਜ਼ ਉੱਤੇ ਕਿਸ ਕੋਈ ਚੀਜ਼ ਪਈ ਹੋਈ ਨੂੰ ਦੱਸਣ ਵਾਸਤੇ ਅਸੀਂ su use ਕਰ ਸਕਦੇ ਹਾਂ। Ad esempio, il libro è sul tavolo। ਕਿਤਾਬ ਮੇਜ਼ ਤੇ ਹੈ। Parliamo su questo argomento। ਆਓ ਇਸ ਵਿਸ਼ੇ ਬਾਰੇ ਗੱਲ ਕਰੀਏ। ਇੱਥੇ su ਦਾ ਮੀਨਿੰਗ ਨਿਕਲਦਾ ਬਾਰੇ। C'è un film su di noi। ਸਾਡੇ ਬਾਰੇ ਇੱਕ ਫਿਲਮ ਹੈ। ਲਾਸਟ preposizione ਹੈਗੀ ਆ ਜੀ ਆਪਣੀ per। Per ਦਾ ਮੀਨਿੰਗ ਹੁੰਦਾ ਇੰਗਲਿਸ਼ ਦੇ ਵਿੱਚ ਫੋਰ ਤੇ ਪੰਜਾਬੀ 'ਚ ਅਸੀਂ ਕਹਾਂਗੇ ਲਈ। Per si usa in diversi modi। ਇਹਨੂੰ ਅਸੀਂ ਵੱਖ-ਵੱਖ ਤਰੀਕਿਆਂ ਨਾਲ ਯੂਜ਼ ਕਰ ਸਕਦੇ ਹਾਂ। ਅੱਜ ਇਹਦਾ ਅਸੀਂ ਸਿੰਪਲ ਯੂਜ਼ ਦੇਖਾਂਗੇ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਸੀਂ ਇੱਕ ਡਿਟੇਲ ਦੇ ਵਿੱਚ ਇਸ ਤੇ ਵੀਡੀਓ ਦੇਖਣ ਨੂੰ ਤੁਹਾਨੂੰ ਮਿਲੇਗੀ। Esempio, per me hai ragione tu। ਮੇਰੇ ਲਈ ਤੁਸੀਂ ਸਹੀ ਹੋ। Vado in Italia per imparare l'italiano। ਮੈਂ ਇਟਾਲੀਅਨ ਸਿੱਖਣ ਲਈ ਇਟਲੀ ਜਾ ਰਿਹਾ ਹਾਂ। Ho vissuto in Italia per un anno। ਮੈਂ ਇੱਕ ਸਾਲ ਲਈ ਇਟਲੀ ਵਿੱਚ ਰਿਹਾ। ਮਤਲਬ ਲਈ ਕਹਿਣ ਲਈ ਤੁਸੀਂ per use ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਸੀਂ preposizione ਤੇ ਡਿਟੇਲਡ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਤੇ ਵੱਧੋ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਮੈਂ ਰੈਗੂਲਰਲੀ ਵੀਡੀਓਜ਼ ਅਪਲੋਡ ਕਰਦੀ ਰਹਾਂ। ਧੰਨਵਾਦ।